ਇਸ ਵਕਤ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਤੋਂ ਬਾਅਦ ਇੱਕ ਲਗਾਤਾਰ ਤਿੰਨ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧ.ਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਅਲਰਟ ਮੋਡ ਤੇ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਬੰਬ ਥ੍ਰੈਟ ਦੀ ਧ.ਮਕੀ ਦਿੱਤੀ ਗਈ ਸੀ, ਬੰਬ ਦੀ ਧ.ਮਕੀ ਦਿੱਤੀ ਗਈ ਸੀ, ਤਾਂ ਮੌਕੇ ਤੇ ਪਹੁੰਚ ਕੇ ਜੋ ਸਕੂਲ ਨੇ ਉਹਨਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈਗਾ। ਮੌਕੇ ਤੇ ਟੀਮ ਪਹੁੰਚੀ ਹੋਈ ਹੈ, ਬੰਬ ਸਕੁਐਡ, ਡੌਗ ਸਕੁਐਡ ਪਹੁੰਚਿਆ ਹੋਇਆ ਹੈ। ਇਸੇ ਦੇ ਨਾਲ ਲਗਾਤਾਰ ਜਾਂਚ ਪੜਤਾਲ ਜੋ ਹੈ ਕੀਤੀ ਜਾ ਰਹੀ ਹੈ, ਪਰ ਫਿਲਹਾਲ ਤੱਕ ਦੱਸਿਆ ਜਾ ਰਿਹਾ ਕੁਝ ਵੀ ਬਰਾਮਦ ਨਹੀਂ ਹੋਇਆ। ਵੱਡੀ ਖਬਰ ਜਿਹੜੀ ਆ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਤਿੰਨ ਸਕੂਲਾਂ ਨੂੰ ਧ.ਮਕੀ ਦਿੱਤੀ ਗਈ ਹੈ ਬੰਬ ਦੇ ਨਾਲ ਉਡਾਉਣ ਦੀ, ਜਿਸ ਤੋਂ ਬਾਅਦ ਪ੍ਰਸ਼ਾਸਨ ਜੋ ਹੈ ਅਲਰਟ ਮੋਡ ਤੇ ਨਜ਼ਰ ਆ ਰਿਹਾ। ਤਾਂ ਇਹਨਾਂ ਸਕੂਲਾਂ ਦੇ ਵਿੱਚ ਦਿੱਲੀ ਪਬਲਿਕ ਸਕੂਲ ਸ਼ਾਮਲ ਹੈ, ਇਸੇ ਦੇ ਨਾਲ ਜੋ ਹੈ ਹੋਰ ਵੀ ਦੋ ਸਕੂਲ ਸ਼ਾਮਲ ਨੇ ਜਿਨ੍ਹਾਂ ਨੂੰ ਧ.ਮਕੀ ਜਿਹੜੀ ਆ ਦਿੱਤੀ ਗਈ ਹੈ, ਜਿਸ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਡੌਗ ਸਕੁਐਡ ਜੋ ਹੈ ਮੌਕੇ ਤੇ ਟੀਮ ਲੈ ਕੇ ਪਹੁੰਚੀ ਹੋਈ ਹੈ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ Delhi public school, modern convent ਅਤੇ ਸ਼੍ਰੀ ਰਾਮ ਸਕੂਲ ਸ਼ਾਮਲ ਨੇ, ਇਹਨਾਂ ਤਿੰਨਾਂ ਨੂੰ ਧ.ਮਕੀ ਦਿੱਤੀ ਗਈ ਹੈਗੀ। ਹਾਲਾਂਕਿ ਜੋ ਸਕੂਲ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਵੀ ਮਾਪਿਆਂ ਨੂੰ ਇੱਕ ਅਰਜੈਂਟ ਨੋਟਿਸ ਜਾਰੀ ਕੀਤਾ ਕਿ ਸਾਡੇ ਸਕੂਲ ਨੂੰ ਬੰਬ ਥ੍ਰੈਟ ਮਿਲੀ ਹੋਈ ਹੈ, ਇਸ ਕਰਕੇ ਤੁਸੀਂ ਤੁਰੰਤ ਆਪਣੇ ਬੱਚਿਆਂ ਨੂੰ ਇੱਥੇ ਆ ਕੇ ਲੈ ਜਾਓ। ਜਿਸ ਤੋਂ ਬਾਅਦ ਮਾਪੇ ਵੀ ਸਕੂਲ ਦੇ ਵਿੱਚ ਪਹੁੰਚਦੇ ਨੇ, ਬੱਚਿਆਂ ਨੂੰ ਲੈ ਕੇ ਜਾਂਦੇ ਹੋਏ ਮਾਪੇ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਫਾਇਰ ਬ੍ਰਿਗੇਡ ਦੀ ਟੀਮ ਵੀ ਮੌਕੇ ਤੇ ਪਹੁੰਚੀ ਹੋਈ ਸੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜਿਨ੍ਹਾਂ ਦੇ ਅਧਿਕਾਰੀਆਂ ਨੇ ਸਾਨੂੰ ਜੋ ਹੈ ਜਾਣਕਾਰੀ ਇਹ ਦਿੱਤੀ ਹੈਗੀ ਕਿ ਸਵੇਰੇ ਸੱਤ ਵਜੇ ਜਾਣਕਾਰੀ ਮਿਲੀ ਸੀ ਬੰਬ ਥ੍ਰੈਟ ਦੀ, ਜਿਸ ਤੋਂ ਬਾਅਦ ਮੌਕੇ ਤੇ ਟੀਮਾਂ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਥ੍ਰੈਟ ਮਿਲੀ ਹੋਈ ਹੋਵੇ, ਇਸ ਤੋਂ ਪਹਿਲਾਂ ਵੀ ਜੇਕਰ ਅਠਾਰਾਂ ਜੁਲਾਈ ਦੀ ਗੱਲ ਕਰ ਲਈ ਜਾਵੇ ਤਾਂ ਪੰਤਾਲੀ ਵਾਰੀ ਜੋ ਹੈ ਧ.ਮਕੀ ਮਿਲੀ ਸੀ ਸਕੂਲ ਦੇ ਵਿੱਚ ਬੰਬ ਹੋਣ ਦੀ, ਜਿਸ ਤੋਂ ਬਾਅਦ ਮੌਕੇ ਤੇ ਫੇਰ ਤੋਂ ਜੋ ਹੈ ਉਸ ਸਮੇਂ ਵੀ ਸਰਚ ਆਪਰੇਸ਼ਨ ਕੀਤਾ ਗਿਆ ਸੀ, ਪਰ ਕੁਝ ਵੀ ਬਰਾਮਦ ਨਹੀਂ ਹੋਇਆ ਸੀ। ਹਾਲਾਂਕਿ ਹੁਣ ਵੀ ਜੋ ਸਕੂਲਾਂ ਦੇ ਵਿੱਚ ਥ੍ਰੈਟ ਮਿਲੀ ਹੋਈ ਹੈ, ਲਗਾਤਾਰ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਸ਼ਾਇਦ ਕੁਝ ਬਰਾਮਦ ਹੋ ਜਾਵੇ, ਸ਼ਾਇਦ ਕੋਈ ਜੋ ਸ਼ੱਕੀ ਚੀਜ਼ ਹੈ ਉਹ ਮਿਲ ਜਾਵੇ, ਪਰ ਹਾਲੇ ਤੱਕ ਕੁਝ ਵੀ ਬਰਾਮਦ ਨਹੀਂ ਹੋਇਆ। ਜਾਂਚ ਪੜਤਾਲ ਹਾਲੇ ਵੀ ਜਾਰੀ ਹੈ, ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਕਿਹੜੇ ਸ਼ਖਸ ਦੇ ਵੱਲੋਂ ਇਹ ਧ.ਮਕੀ ਭੇਜੀ ਗਈ ਹੈਗੀ। ਹਾਲਾਂਕਿ ਕਿਸ ਮਾਧਿਅਮ ਦੇ ਰਾਹੀਂ ਇਹ ਜੋ ਧ.ਮਕੀ ਹੈਗੀ ਮਿਲੀ ਹੈ, ਇਸ ਬਾਬਤ ਫਿਲਹਾਲ ਤੱਕ ਕੋਈ ਜਾਣਕਾਰੀ ਪਬਲਿਕਲੀ ਸਾਹਮਣੇ ਤਾਂ ਨਹੀਂ ਆਈ, ਕਿਉਂਕਿ ਹਾਲੇ ਵੀ ਜੋ ਅਧਿਕਾਰੀ ਨੇ ਬੋਲਣ ਤੋਂ ਕੁਝ ਵੀ ਗੁਰੇਜ਼ ਕਰ ਰਹੇ ਨੇ, ਪਰ ਉਹਨਾਂ ਦੇ ਵੱਲੋਂ ਹੁਣ ਤੱਕ ਇਹ ਜਾਣਕਾਰੀ ਜ਼ਰੂਰ ਦਿੱਤੀ ਗਈ ਹੈ ਕਿ ਮੌਕੇ ਤੋਂ ਕੁਝ ਵੀ ਬਰਾਮਦ ਫਿਲਹਾਲ ਤੱਕ ਨਹੀਂ ਹੋਇਆ, ਪਰ ਸਰਚ ਆਪਰੇਸ਼ਨ ਜਾਰੀ ਹੈ। ਪੂਰਾ ਜਿਹੜਾ ਸਕੂਲ ਹੈਗਾ ਉਸ ਦੇ ਵਿੱਚ ਜਾਂਚ ਪੜਤਾਲ ਜੋ ਹੈ ਕੀਤੀ ਜਾ ਰਹੀ ਹੈ, ਗਰਾਊਂਡ ਏਰੀਆ ਜਾਂਚ ਪੜਤਾਲਿਆ ਜਾ ਰਿਹਾ ਹੈਗਾ ਤੇ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਉਸ ਸ਼ਖਸ ਦਾ ਵੀ ਪਤਾ ਲਗਾਇਆ ਜਾ ਸਕੇ ਜਿਸ ਦੇ ਵੱਲੋਂ ਇਹ ਥ੍ਰੈਟ ਦਿੱਤੀ ਗਈ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਜੋ ਇਹ ਥ੍ਰੈਟ ਦਿੱਤੀ ਗਈ ਹੈਗੀ, ਕੀ ਪਹਿਲਾਂ ਜੋ ਥ੍ਰੈਟ ਦਿੱਤੀਆਂ ਗਈਆਂ ਨੇ ਉਸੇ ਥ੍ਰੈਟ ਦੇ ਨਾਲ ਤਰੀਕੇ ਨਾਲ ਇਹ ਵੀ ਥ੍ਰੈਟ ਨਕਲੀ ਹੈ ਯਾਨੀ ਝੂਠਾ ਹੈ, ਜਾਂ ਫਿਰ ਵਾਕਈ ਸਕੂਲਾਂ ਦੇ ਵਿੱਚ ਕੋਈ ਸ਼ੱਕੀ ਚੀਜ਼ ਬਰਾਮਦ ਹੁੰਦੀ ਹੈ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਸ ਦੀ ਪੁਸ਼ਟੀ ਵੀ ਕੀਤੀ ਜਾ ਸਕੇ ਉਹਨਾਂ ਦੇ ਵੱਲੋਂ।